ਮੂਲ ਇੱਕੋ ਹੀ ਹੈ ਕਿ ਕੀ ਸਿੱਖ ਇੰਡੀਅਨ ਸਟੇਟ ਦੇ ਮਾਇਆਵੀ ਜਾਲ ਦੇ ਜਾਲ ਦੇ ਵਿੱਚ, ਭਾਵ ਚੱਕਰਵਿਊ 'ਚ ਫਸ ਗਏ ਨੇ? ਇਹ ਗੱਲ ਡੂੰਘੀ ਹੈ ਬਹੁਤ। ਤੇ ਚੱਕਰਵਿਊ, ਮਾਇਆਵੀ ਜਾਲ, ਇਹ ਮਹਾਰਾਜ ਸਾਨੂੰ ਸਮੇਂ-ਸਮੇਂ ਦੇ ਉੱਤੇ ਦੱਸਦੇ ਵੀ ਰਹੇ ਨੇ। ਅਸੀਂ ਰੋਜ਼ ਗੁਰਬਾਣੀ ਨੂੰ ਆਧਾਰ ਬਣਾ ਕੇ ਖਾਲਿਸਤਾਨ ਦੀ ਆਜ਼ਾਦੀ ਦੀ ਗੱਲ ਕਰਦੇ ਹਾਂ ਨਾ, ਤਾਂ ਇਹਦੇ ਤੋਂ ਕਈ ਰਾਸ਼ਟਰਵਾਦੀ ਅਤੇ ਕਾਮਰੇਡੀ ਵਿਚਾਰਧਾਰਾ ਵਾਲੇ ਜਿਹੜੇ ਲੋਕ ਨੇ, ਉਹਨਾਂ ਲੋਕਾਂ ਨੂੰ ਤਕਲੀਫ ਹੁੰਦੀ ਹੈ। ਤੁਹਾਨੂੰ ਵੀ ਪਤਾ, ਸਾਰਿਆਂ ਨੂੰ ਪਤਾ, ਇੱਥੇ ਕੋਈ ਕੋਈ ਕਮੈਂਟ ਵੀ ਕਰ ਜਾਂਦਾ ਆ ਕੇ। ਸੋ ਉੱਥੋਂ ਵੀ ਪਤਾ ਲੱਗ ਜਾਂਦਾ ਕਿ ਅਸਰ ਹੋ ਰਿਹਾ ਗੱਲ ਦਾ। ਤੁਹਾਡੇ ਮੋਰਚੇ ਤੋਂ ਠਾਹ ਠਾਹ ਗੋਲੀਆਂ ਤਾਂ ਚੱਲ ਰਹੀਆਂ ਨੇ ਰੋਜ਼। ਸੋ ਉਹਨਾਂ ਨੂੰ ਇਸ ਤਰ੍ਹਾਂ ਜਾਪਦਾ ਕਿ ਆਪਣੀ ਇਸ ਜਿਹੜੀ ਮੋਰਚੇ ਦੀ ਗੱਲਬਾਤ ਆ, ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਕਿ ਜਿਹੜੀ ਆਪਣੀ ਇਸ ਮੋਰਚੇ ਤੋਂ ਜੋ ਗੱਲਬਾਤ ਕਰਦੇ ਹਾਂ ਆਪਾਂ ਰੋਜ਼ ਦੀ, ਉਹ ਉਹਨਾਂ ਦੀ ਜ਼ਿੰਦਗੀ ਨੂੰ ਖਤਰੇ 'ਚ ਪਾਉਂਦੀ ਹੈ। ਉਹਨਾਂ ਨੂੰ ਜਾਪਦਾ, ਇਸ ਤਰ੍ਹਾਂ ਲੱਗਦਾ ਕਿ ਯਾਰ ਖੜ੍ਹਾ ਹੋ ਗਿਆ, ਕਦੇ ਕਦੇ ਸੁਰਿੰਦਰ ਸਿੰਘ ਕੋਈ ਗੱਲ ਕਰ ਦਿੰਦਾ, ਇਹ ਖਤਰਾ ਖੜ੍ਹਾ ਕਰੀ ਜਾਂਦਾ ਸਾਨੂੰ। ਸੋ ਇਹ ਆਪਣੇ ਆਪ ਦੇ ਵਿੱਚ ਉਹਨਾਂ ਨੂੰ ਲੱਗਦਾ ਕਿ ਅਸੀਂ ਉਹਨਾਂ ਦੇ ਕਾਰੋਬਾਰਾਂ ਨੂੰ ਤਬਾਹ ਕਰ ਰਹੇ ਹਾਂ, ਕਿ ਅਸੀਂ ਉਹਨਾਂ ਦੇ ਕਾਰੋਬਾਰਾਂ ਨੂੰ ਤਬਾਹ ਕਰ ਰਹੇ ਹਾਂ ਤੇ ਉਹਨਾਂ ਨੂੰ ਨੱਚਣ ਟੱਪਣ ਤੋਂ ਰੋਕ ਰਹੇ ਹਾਂ, ਉਹਨਾਂ ਨੂੰ ਖੁੱਲ੍ਹੇਆਮ ਸ਼ਰਾਬ ਪੀਣ ਤੇ ਨਸ਼ੇ ਕਰਨ ਤੋਂ ਰੋਕ ਰਹੇ ਹਾਂ, ਉਹਨਾਂ ਨੂੰ ਚਮਕੀਲਾ ਟਾਈਪ ਗਾਣੇ ਸੁਣਨ ਤੋਂ ਵਰਜ ਕੇ ਉਹਨਾਂ ਦੀ ਆਜ਼ਾਦੀ ਖੋਹ ਰਹੇ ਹਾਂ। ਉਹਨਾਂ ਨੂੰ ਐਂ ਲੱਗਦਾ ਆਜ਼ਾਦੀ, ਇਹ ਆਜ਼ਾਦੀ ਨਹੀਂ ਮੰਗ ਰਹੇ, ਬਲਕਿ ਸਾਨੂੰ ਗੁਲਾਮ ਕਰਨ ਦੀ ਸੋਚ ਰਹੇ ਨੇ। ਇਹ ਉਹਨਾਂ ਦੇ ਮਨ ਦੇ ਵਿੱਚ ਇਹ ਭਰਮ ਪੈਦਾ ਕੀਤਾ ਸਟੇਟ ਨੇ, ਸਟੇਟ ਨੇ ਕੀਤਾ ਤੇ ਕਾਮਰੇਡ ਉਸ ਦੇ ਵਿੱਚ ਇੱਕ ਸਹਾਇਕ ਦੇ ਤੌਰ ਤੇ ਉੱਤੇ ਕੰਮ ਕਰਦੇ ਨੇ। ਸੋ ਅਜਿਹੇ ਕਾਮਰੇਡੀ ਲੋਕਾਂ ਚੋਂ ਕਈ ਤਾਂ ਸਾਡੇ ਵਰਗੇ ਸਿੱਖਾਂ ਦੀ ਤੁਲਨਾ ਤਾਲਿਬਾਨਾਂ ਨਾਲ ਕਰ ਦਿੰਦੇ ਨੇ ਕਿ ਇਹ ਤਾਂ ਜੀ ਤਾਲਿਬਾਨੀ ਹੁਕਮ ਚਲਾਇਆ ਕਰਨਗੇ ਜਦੋਂ ਖਾਲਿਸਤਾਨ ਬਣ ਗਿਆ, ਸਾਡੀ ਤਾਂ ਆਜ਼ਾਦੀ ਖਤਰੇ 'ਚ ਪੈ ਜਾਊਗੀ। ਸੋ ਇਸ ਗੱਲ ਨੂੰ ਸਮਝਣ ਦੀ ਲੋੜ ਹੈ। ਅੱਜ ਨਿਖਿਲ ਗੁਪਤੇ, ਵਿਕਾਸ ਯਾਦਵ ਤੇ ਮੋਦੀ ਦੀ ਗੁੰਡਾਗਰਦੀ, ਉਹਦੇ ਤੇ ਅਮਰੀਕਾ ਨੇ ਜਿਹੜੀ ਮੋਹਰ ਲਾਈ ਹੈ, ਉਹਦੀ ਗੱਲ ਇਸ ਦੇ ਸੰਦਰਭ ਦੇ ਵਿੱਚ ਫਿੱਟ ਬੈਠਦੀ ਹੈ, ਕਿਉਂਕਿ ਬਿਰਤਾਂਤ ਟੁੱਟ ਰਿਹਾ। ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਜਿਹੜਾ ਅਠੱਤਰ ਸਾਲਾਂ ਦੇ ਵਿੱਚ ਸਿੱਖਾਂ ਦੇ ਉੱਤੇ ਪ੍ਰਾਪੇਗੰਡੇ ਦੇ ਰਾਹੀਂ ਝੂਠੇ ਬਿਰਤਾਂਤ ਸਿਰਜੇ ਗਏ ਨੇ ਸਿੱਖਾਂ ਦੇ ਖਿਲਾਫ, ਉਹ ਟੁੱਟ ਰਹੇ ਨੇ। ਕੱਲ੍ਹ ਇਹ ਦਸਤਾਵੇਜ਼ ਖੁੱਲ੍ਹੇ ਨੇ ਅਦਾਲਤ ਦੇ ਵਿੱਚ। ਸਿਰਫ ਇਹ ਦਸਤਾਵੇਜ਼ ਨੇ ਬਾਹਮਣ ਦੀ ਅਠੱਤਰ ਸਾਲਾਂ ਦੀ ਜਿਹੜੀ ਬਿਰਤਾਂਤਕ, ਕਹਾਂਗਾ ਕਿ ਝੂਠ ਦੀ ਪੰਡ ਆ, ਉਹਨੂੰ ਖੋਲ੍ਹ ਕੇ ਰੱਖਤਾ। ਇਹ।